ਹਾਂ ਬਈ ਮਿੱਠੀਏ, ਹੋ ਗਈ ਤੇਰੇ ਨਹਾਈ ਧੋਈ? ਖੁਸ਼? ਲਸਣ ਵੱਧ ਖੁਸ਼ ਹੋਈ ਹੂ? ਕਿਹੜੀ ਵੱਧ ਖੁਸ਼ ਹੋਈ ਆ? ਹੈ ਲਸਣ ਖੁਸ਼ ਆ? ਚੱਲ ਅੱਜ ਦੁੱਧ ਦੇ ਦੀ ਫਿਰ ਥੋੜਾ ਜਿਹਾ। ਹੈ ਖੁਸ਼ ਹੋ ਗਈ ਇਹ ਤਾਂ ਨਹਾ ਕੇ, ਬੜੀ ਸ਼ੌਕੀਨ ਆ ਨਹਾਉਣ ਦੀ, ਹੈਨਾ ਹੈਨਾ? ਹਾਂ ਮਜੜੀ, ਇਹ ਮੱਝ ਤੈਨੂੰ ਪਤਾ ਵੀ ਤੂੰ ਮੱਝ ਆ? ਮੱਥਾ ਦੇਖ ਇਹਦਾ, ਮਰਸੈਡੀ ਦੀ ਗਰੱਡ ਨਾਲ ਦਾ।
ਜਮਾਂ ਨੀ ਨਹਾਉਂਦੀ ਆਪਣੇ ਕੱਪੜੇ।
ਜਮਾ ਨਹੀਂ ਨਹਾਉਂਦੀ ਇਹ, ਰੜਕਿਆਂ ਨਾਲ ਨਹਾਉਣ ਵਾਲੀ। ਆਹਾ ਇਹ ਤਾਂ ਨਹਾਉਂਦੀਆਂ ਨੇ। ਪੂਫੀ ਉਹ ਕਿੱਦਾਂ ਦੀ ਲੱਗਦੀ ਹੈ ਨਹਾ ਕੇ? ਪ੍ਰੂਫ ਇੱਧਰ ਮੂੰਹ ਕਰ। ਹੁਣ ਤਾਂ ਧੁੱਪੇ ਬੰਦ ਬਿੰਦ ਕੋ ਸੁੱਕ ਜੂਗੀ, ਉਹਦੀ ਪਿੰਡਾ ਜਿਹਾ ਸੁੱਕ ਜੂ। ਹੂੰ
ਮਸਾਂ ਆਇਆ ਟਾਈਮ।
ਮਸਾਂ ਟਾਈਮ ਆਇਆ ਨਹਾਉਣ ਵਾਲਾ। ਹੁਣ ਤਾਂ ਤੁਸੀਂ ਵੀ ਡੇਲੀ ਨਹਾਇਆ ਕਰਨਾ ਨਾ?
ਡੇਲੀ ਉਹ ਆਪਾਂ ਤਾਂ
ਕਿਉਂ ਡੇਲੀ? ਤੇ ਪਰਸੋਂ ਵੀ ਨਹਾਤੇ, ਕੱਲ ਵੀ ਨਹਾਤੇ, ਅੱਜ ਫੇਰ ਨਹਾਉਣਾ।
ਤਾਂ ਰੋਜ਼ ਹੀ ਨਹਾਉਂਦਾ ਸੀ।
ਸਵਾਟਰ ਪਾ ਕੇ ਨੀ ਡੰਗਰ ਨਲਾਏ,
ਨਹਾ ਦੇਣਾ।
ਸਵਾਟਰ ਪਾ ਕੇ ਨਲਾਉਣੇ ਸੀ। ਮੈਂ ਤਾਂ ਕੱਪੜੇ ਧੋ ਕੇ ਆਈ ਆ। ਹਾਏ ਰੱਬਾ। ਹੂੰ ਝਾਕੀ ਜਾਂਦੀ, ਬੋਲੂ ਕੌਣ? ਸਤਿ ਸ੍ਰੀ ਅਕਾਲ ਕਰਦੇ। ਹਾਏ ਹਾਏ ਹਾਏ, ਉਹਨੇ ਤਾਂ ਮੂੰਹ ਪਰੇ ਕਰ ਲਿਆ।
ਕਰਦੇ
ਕਿਹਾ ਤੈਨੂੰ ਮੇਰੇ ਤੇ ਕਾਹਦਾ ਗੁੱਸਾ ਚੜਿਆ? ਜਿਹੜਾ ਦੇਖ ਮੇਰੇ ਨਾਲ ਗੁੱਸੇ, ਜਿਹੜਾ ਦੇਖ ਮੇਰੇ ਨਾਲ ਗੁੱਸੇ। ਇਹਨੂੰ ਵੀ ਕਿਸੇ ਗੱਲ ਦਾ ਗੁੱਸਾ ਹੋ ਗਿਆ, ਹੁਣ ਸਾੜਾ ਹੋ ਗਿਆ। ਸਵੇਰੇ ਮੈਂ ਇਹਨੂੰ ਬੁਲਾਉਂਦੀ ਸੀ ਕਿ ਮੈਂ ਇਹਦੇ ਕੋਲ ਆਈ ਨਹੀਂ, ਪਰ ਮੈਨੂੰ ਕਹਿੰਦੀ ਸੀ, ਕਹਿੰਦੀ ਤੂੰ ਜਾ ਨਾ ਕਿਤੇ, ਉੱਥੇ ਆ ਜਾ ਮੇਰੇ ਕੋਲੇ। ਫਿਰ ਉਹ ਚਲੇ ਗਏ, ਫਿਰ ਮੈਨੂੰ ਹਾਕਾ ਮਾਰੇ। ਮੈਂ ਕਿਹਾ ਮੈਂ ਤੇਰੇ ਸਿਰ ਨੂੰ ਗੋਹਾ ਲੱਗਿਆ, ਮੈਂ ਨਹੀਂ ਆਉਣਾ ਨਾ। ਮੈਨੂੰ
ਜਿਹੜੇ ਕੀਤੀ ਨਾ
ਜਦੇ ਕੇਸੀ ਨਲਾਤੀ ਆ, ਸ਼ੈਂਪੂ ਲਾ ਦੇਣਾ ਸੀ। ਮੋਲੀ ਵੀ ਨਹਾ ਲਿਆ।
ਉਹਨੇ ਤੇ ਤੇਲ ਲਾ ਕੇ ਫਿਰ ਬਾਹਰ।
ਹੋਰ ਆਪ ਤੇ ਤੇਲ ਲਾ ਕੇ ਸਿਰ ਮੈਂ ਦੂਏ ਦਿਨ ਵਾਹਿਆ। ਵਿਹਲੀ ਰੱਖਿਆ ਮੈਨੂੰ, ਕੰਮ ਕਰਨਾ ਮੈਂ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੂਰਜ ਅੱਖਾਂ 'ਚ ਪਈ ਜਾਂਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ mundi family Vlog ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਵਲੌਗ ਜਿਹੜਾ ਤੁਹਾਡੇ ਨਾਲ ਸ਼ੁਰੂ ਕਰਦੇ ਹਾਂ, ਸ਼ੁਰੂ ਕਰਦੇ ਹਾਂ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਇੱਧਰ ਤਾਂ ਹੁੰਦੀ ਹੈ ਜੇਬ ਗਰਮਾ ਗਰਮ। ਕਿਤੇ ਦੇਖੀ ਸੀ ਕੁਲਫੀ ਗਰਮਾ ਗਰਮ, ਇੱਧਰ ਹੁੰਦੀ ਹੈ ਜੇਬ ਗਰਮਾ ਗਰਮ।
ਆਪਣੇ ਕੋਲ ਰੱਖ ਲਈ ਵੀਰੇ।
ਜੁਝਾਰ ਨੇ ਪੈਕਟ ਚੱਕ ਲਿਆ। ਜੁਝਾਰ ਆ ਮੈਨੂੰ ਦੇ ਦੇ। ਹੂੰ ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਤੇ ਟਾਈਮ ਤਾਂ ਜਿਹੜਾ ਸ਼ਾਮ ਦਾ ਹੋ ਗਿਆ ਸਵਾ ਪੰਜ। ਤੇ ਇੱਧਰ ਤਾਂ ਕੋਈ ਕਾਰਵਾਈ ਪੈ ਰਹੀ ਹੈ, ਇੱਧਰ ਤਕੜੀ ਕਾਰਵਾਈ ਪੈਂਦੀ ਆ। ਕਾਹਨੂੰ ਦਿਖਾਉਣੀ ਆ? ਤਕੜੀ ਉਹ ਕਾਰਵਾਈ ਪੈਂਦੀ ਆ। ਆ ਡੋਲਤਾ, ਆ ਡੋਲਤਾ, ਪਾਣੀ ਡੋਲਤਾ ਮਿੱਠੀ ਨੇ, ਮਿੱਠੀ ਪਾਣੀ ਡੋਲਤਾ। ਕਾਰਵਾਈ ਪੈ ਰਹੀ।
ਉਹ ਦਿੰਦੀ ਪੈਂਟ ਬੈਲ ਬਾਟਮ ਤੋਂ ਆ ਗਈ।
ਹੈ ਪਾ ਕੇ ਬੈਲ ਬਾਟਮ ਤੂੰ ਆਇਆ ਕਰ ਵੇ, ਦੇ ਦੇ ਉਹਨੂੰ।
ਉਹ ਦੇ ਦੇ, ਮੈਂ ਲੈ ਕੇ ਆਇਆ, ਵੀਹ ਰੁਪਏ ਲਾ ਕੇ ਆਇਆ।
ਵੀਹ ਰੁਪਏ ਦਾ ਕਿੱਥੇ
ਤੂੰ ਦੂਆ ਖਾ ਲੈ, ਦੋ ਲਿਆਂਦੇ ਤਾਂ ਹੈਗੇ।
ਓਏ ਨੇ ਦੂਜਾ
ਇੱਧਰ ਪਿੱਠ ਜੀ ਮਰੋੜ ਲਈ, ਗੱਲ ਕੀ ਹੈ? ਲੈ ਫੇਰ ਮਰੋੜ ਲਈ।
ਪੈ ਉਹ ਪੈਸੇ ਪਤਾ ਇਹਨੂੰ ਕਿੰਨੇ ਮੇਰੇ ਆ ਮੀਆਂ।
ਨੀ ਭਾਈ ਦੁੱਧ ਦੇ ਦੇ, ਹੈਂ ਦੁੱਧ ਦੇ ਦੇ ਦੁੱਧ, ਮੇਰਾ ਬਹੁਤ ਸਰੀਰ ਡਾਊਨ ਆ, ਚਾਹ ਬਿਨਾਂ ਦੇ ਦੇ। ਲੱਗੀ ਤੋੜ ਸਰੀਰ ਨੂੰ, ਅੱਜ ਦਾ ਡੰਗ ਸਾਰ ਕੁੱਟਕ ਦੁੱਧ ਦੇ ਦੇ ਸਾਨੂੰ ਚਾਹ ਪੀਣ ਨੂੰ। ਕਹਿੰਦਾ ਮੈਂ ਨਹੀਂ ਦਿੰਦੀ। ਹੁਣ ਤਾਂ ਮੈਂ ਤੈਨੂੰ ਗਾਣਾ ਵੀ ਸੁਣਾਤਾ। ਦੇ ਦੇ ਪੁੱਤ ਬਣ ਕੇ, ਛੋਨਾ ਜਿਹਾ ਬੱਚਾ ਨਹੀਂ ਮੇਰਾ। ਨੀ ਮਿੱਠੀਏ ਕਹੀਂ ਆਪਣੀ ਭੈਣ ਨੂੰ, ਇਹ ਮਿੱਠੀਏ ਨੀ ਮਿੱਠੀ ਮਿੱਠੀ ਤਾਂ ਉਹੀ ਬੋਲਦੀ ਹੈ ਨਾ, ਬਹੁਤ ਖਰਾਬ ਆ। ਜਦ ਇਹਨੂੰ ਖਾਣ ਨੂੰ ਪੀਣ ਨੂੰ ਕੁਛ ਮਿਲਦਾ ਹੈ ਜਦੇ ਬਸ ਜਮਾ ਹੀ ਹੈ। ਤੇ ਫਰਕ ਹੀ ਜਿਵੇਂ ਇਹ ਖੜਾ ਪਿੱਠ ਕਰੀ ਕੁੜਕੜੇ ਦੇ ਦੇ
ਵੀਹ ਰੁਪਏ ਕਾ ਟੁੱਟਤੜਾ ਤੁੜਤੜਾ।
ਤੁੜਤੜੇ ਇਹਨਾਂ ਦਾ, ਇਹਨਾਂ ਦਾ ਢਿੱਡ ਭਰਦਾ ਤੁੜਤੜਿਆਂ ਨਾਲ, ਲੇਜਸ ਨਾਲ।
ਉਹ ਪੈਂਟ ਦੇ ਮੈਂ ਤੈਨੂੰ
ਸਾਹਮਣੇ ਆਤੀ ਗਿਆ, ਸਾਹਮਣੇ ਆਤੀ ਬੜਿਆ ਹੈ ਨਾ, ਆਤੀ ਖਾ ਗਿਆ।
ਨਾ ਮੈਨੂੰ ਫੜਾ। ਹਾਂ ਅੱਜ ਵੀਰਾ ਲੈ ਕੇ ਆਇਆ, ਐ ਕੱਪੜੇ ਲਾਉਣੇ ਨੇ ਤੇ ਦਾਲ ਦੇਖਣੀ ਆ। ਨਿਆਣੇ ਹੁਣ ਦੱਸੋ ਕੀ ਤੇਰਾ ਮੂੰਗੀ ਮਸਰੀ ਧਰਦਾ?
ਇਹ ਵੀ ਕਹਾਂ ਮੈਂ ਤਿਲਨੇ ਜਾਣੀਆਂ।
ਹਾਂ ਹਾਂ, ਮੈਨੂੰ ਲੈ ਚੱਲ ਦੇਖ, ਮੈਨੂੰ ਕੋਈ ਗਰੀਬ ਨੂੰ ਕਿਤੇ ਨਹੀਂ ਲੈ ਕੇ ਜਾਂਦਾ, ਮੈਂ ਤਾਂ ਘਰੇ ਰਹਿ ਰਹਿ ਅੱਕ ਗਿਆ। ਸ਼ੁਕਰ ਆ ਜੇ ਸਾਲ ਬਾਅਦ ਅਸੀਂ ਮਾਂ ਪੁੱਤ ਦੋਨੋਂ ਲੇਟ ਲਤੀਫ ਹਾਂ। ਉਹ ਵੀ ਨਹੀਂ ਕੱਪੜੇ ਲੈਂਦਾ ਤੇ ਮੈਂ ਵੀ ਨਹੀਂ ਲੈਂਦੀ ਗੀ। ਜੇਆਰ ਤੇ ਜੇਆਰ ਦਾ ਡੈਡੀ ਦੋਨੋਂ ਤੇਜ਼ ਬੰਦੇ ਆ। ਹੁਣ ਮੈਨੂੰ ਅਲਮਾਰੀ ਅੱਛਾ ਦੂਈ ਖੋਲਣੀ ਆ, ਇੱਕ ਮਿੰਟ ਪਹਿਲਾਂ ਮੈਂ ਪੈਂਟ ਦਾ ਕੱਪੜਾ ਕੱਢ ਲਵਾਂ। ਲਾ ਇਹ ਕਦ ਇੱਥੇ ਆ ਗਏ? ਮੈਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਇਹ ਇੱਥੇ ਆ ਗਏ। ਦੇਖ ਤਾਂ ਉਹੀ ਆ, ਕੱਢੀ ਲਾ ਤਾਂ ਹੱਥ ਲਾ ਦੇਣੇ ਨੇ ਉੱਥੇ। ਚੱਲ ਬਾਹਰ ਮੰਜੇ। ਮੈਂ ਕਹਿੰਦੀ ਸੀ ਅਸੀਂ ਦੋਨੋਂ ਮਾਂ ਪੁੱਤ ਦੋਨੋਂ ਲੇਟ ਲਤੀਫ ਹਾਂ। ਅਸੀਂ ਤਾਂ ਸਾਲ ਸਾਲ ਛੇ ਛੇ ਮਹੀਨੇ ਘਰੇ ਕੱਪੜਾ ਲਿਆ ਕੇ ਕੱਟ ਦਿੰਨੇ ਆ।
ਆ ਇੱਥੇ ਤੱਕ ਗਿਆ ਮੈਂ।
ਇਹਨੂੰ ਮੈਂ ਪੈਂਟ ਦਾ ਕੱਪੜਾ ਲੈ ਕੇ ਆਈ ਸੀ ਪਿਛਲੇ ਸਾਲ ਮਾਰਚ ਚ ਲੈ ਕੇ ਆਈ ਸੀ ਯਾਰ ਆਪਾਂ ਹਨਾ, ਯਾਰ ਦੇ ਪੇਪਰ ਹੋਇਆਂ ਤੋਂ ਬਾਅਦ ਮੇਰੇ ਖਿਆਲ ਨਾਲ।
ਹਾਂ।
ਹਾਂ ਲੈ ਫੜ,
ਕੱਪੜਾ ਵਧੀਆ।
ਪੂਰਾ ਟੌਪ ਦਾ ਕੱਪੜਾ ਕਹਿ ਕੇ ਲਿਆਂਦਾ ਦੀ ਵੀ ਭਾਈ ਪੂਰ ਵਧੀਆ ਪੈਂਟ ਬਣਾਉਣੀ ਆ ਬਈ ਟੌਪ ਦਾ ਕੱਪੜਾ ਦਈ। ਇਹ ਉਹਨੇ ਮੈਨੂੰ ਕੱਲਾ ਕੱਪੜਾ ਕੱਪੜਾ ਸ਼ਾਇਦ ਪੰਦਰਾਂ ਸੌ ਦਾ ਖਨੀ ਦਿੱਤਾ ਸੀਗਾ।
ਔਰ ਤਾਂ ਕੋਈ ਸਬਜ਼ੀ ਲੈ ਕੇ।
ਆਉਂਦਾ ਹੋਇਆ।
ਹੋਰ ਕੁਛ ਮਿਲਣਾ?
ਪੈਸਿਆਂ ਦੇ ਪੈਸੇ।
ਮੈਂ ਨੀ ਕੋਈ ਸਬਜ਼ੀ ਸੁਬਜ਼ੀ ਖਾਣੀ, ਮੈਂ ਮੂੰਗੀ ਮਸਰੀ ਦਾਲ ਖਾਣੀ।
ਨਾ ਤਾਂ ਕੱਢ ਨਹੀਂ ਆਣਾ।
ਤੇਰੇ ਗਾਜਰਾਂ ਪਈਆਂ, ਤੂੰ ਗਾਜਰਾਂ ਖਾ ਲਈ, ਲੈ ਫੜ। ਨਾ ਆਪਾਂ ਤਾਂ ਤੇਰਾ ਪਤਾ ਹੀ ਦੇਣਾ। ਠੀਕ ਆ, ਤੁਸੀਂ ਕੋਈ ਸਬਜ਼ੀ ਖਾਣੀ ਆ? ਮੈਂ ਤਾਂ ਮੂੰਗੀ ਮਸਰੀ ਦਾਲ ਬਣਾ ਲੈਣੀ ਥੋੜੀ ਜੀ। ਜਿਹਨੇ ਗਾਜਰਾਂ ਖਾਣੀਆਂ ਉਹਦੇ ਅੱਗੇ ਗਾਜਰਾਂ ਪਈਆਂ ਨੇ ਥੋੜੀ ਜਿਹੀ।
ਮੈਂ ਨਹੀਂ ਖਾਣੀ ਆ।
ਆਪਾਂ ਮੂੰਗੀ ਮਸਰੀ ਬਣਾ ਲੈਂਦੇ ਆ। ਆਹ ਤਾਂ ਖਾਣਾ ਇਹ ਘਰੇ ਬਣੇ ਹੋਏ ਨੇ, ਤੂੰ ਵੀ ਖਾਣਾ, ਇਹ ਘਰੇ ਬਣੇ ਹੋਏ ਨੇ। ਕੀ ਬਣੇ ਹੈ ਆ? ਕਾਹਦੇ ਨੇ?
ਇਹਨਾਂ ਨੇ ਦੇਖੋ ਕਿਵੇਂ ਮੇਰਾ ਲਹੂ ਪੀਣਾ ਲਿੱਤਾ ਤਿੰਨਾਂ ਜਾਣਿਆਂ ਨੇ।
ਤੇਰੇ ਪੈਸੇ ਬਚਾਉਨੇ ਆ ਅਸੀਂ, ਲਹੂ ਨਹੀਂ ਪੀਂਦੇ ਹੈਗੇ। ਹਾਂ ਚੱਲ ਚੱਲ।
ਆਪ ਆਪ ਭੁੱਖਾ ਮਰਦਾ, ਨਾਲੇ ਆਪ ਮਰਦੇ ਨੇ।
ਮੱਕੀ ਦੇ ਲਾਉਣੇ ਨੇ ਹੋਏ ਆ।
ਇਹ ਕਹਿੰਦੇ ਮੈਨੂੰ ਇਹਨਾਂ ਨੇ ਨਾ ਸਾਰੇ ਬਾਣੇ ਵਾਲੇ, ਜਿਵੇਂ ਕਹਿੰਦੇ ਹਨਾ,
ਹੈਂ, ਕੀੜੇ ਤੰਗ ਕਰਦੇ ਨੇ ਚਾਹ ਵਾਲੇ।
ਤੰਗ ਕਰਦੇ ਆ ਦਾਰੂ ਵਾਲੇ ਕੀੜੇ ਸਾਨੂੰ ਤੰਗ ਕਰਦੇ ਆ।
ਪੰਜ ਰੋਟੀਆਂ ਖਾ ਕੇ ਮੱਕੀ ਦੀਆਂ, ਐ ਨੀ ਲੱਗਦਾ ਵੀ ਢਿੱਡ ਭਰਿਆ ਹੋਇਆ, ਖਾਲੀ ਖਾਲੀ।
ਚਾ ਪੰਜ ਰੋਟੀਆਂ ਮੱਕੀ ਦੀਆਂ ਖਾ ਕੇ ਢਿੱਡ ਖਾਲੀ ਖਾਲੀ, ਮੱਕੀ ਦੀਆਂ ਪੰਜ ਰੋਟੀਆਂ ਖਾ ਕੇ ਵੀ।
ਹੋਰ ਹੁਣ ਲੈ ਕੇ ਆਉਣਾ ਦੋ ਲੀਟਰ ਦੁੱਧ, ਫੇਰ ਪੀ ਲਓ।
ਸੱਚੀ ਸੱਚੀ ਗੱਲ ਆ ਬਈ, ਚਾਹ ਬਿਨਾਂ ਤਾਂ ਨਹੀਂ ਗੁਜ਼ਾਰਾ ਨਹੀਂ ਹੈਗਾ ਵੀ ਕੁਛ ਵੀ ਖਾ ਲਓ।
ਕੀ ਕਿੱਥੇ?
ਐਂ ਕਹਤੇ ਹੋਰ ਤਰ੍ਹਾਂ ਮੇਰਾ ਮੂੰਹ ਹੋਰ ਤਰ੍ਹਾਂ ਲੱਗੀ ਜਾਂਦਾ, ਧੁੱਪ ਜੀ ਪਈ ਜਾਂਦੀ ਆ, ਮੂੰਹ ਨਹੀਂ ਵਧੀਆ ਲੱਗਦਾ, ਆਪਦਾ ਮੂੰਹ ਹੀ ਨਹੀਂ ਵਧੀਆ ਲੱਗਦਾ
ਆ ਬੋਲਦੇ ਆ ਕੀ ਬੋਲਦਾ।
ਹੈ। ਹੁਣ ਨਾ ਆਹੀ ਲੈ, ਆਹੀ ਲੈ ਜਾ ਤੂੰ।
ਨਾ ਨਾ, ਅੱਧਾ ਤਾਂ ਮਾਮੇ ਮਾਮੇ ਆਂਦੇ ਨੇ।
ਲਾ ਨਹੀਂ ਹੁਣ ਖੜਾ ਬਾਹਰ ਹੀ ਲੈ ਜਾ। ਚੱਲ ਮੈਂ ਵੀ ਚੱਲੂੰਗੀ ਫਿਰ, ਮੈਨੂੰ ਵੀ ਲੈ ਕੇ ਜਾ ਨਾਲ। ਕੀ ਕਹਿੰਦੀ ਸੀਗੀ? ਮੈਂ ਚਾਹ ਦੀ ਗੱਲ ਕਰਦੀ ਵੀ ਚਾਹ ਚਾਹ ਆ ਭਾਈ, ਹੁਣ ਪਤਾ ਲੱਗਿਆ ਤਾਂ ਹੀ ਕਹਿੰਦੇ ਆ ਸਿਆਣੇ, ਕਹਿੰਦੇ ਨਸ਼ਾ ਤਾਂ ਚਾਹ ਦਾ ਹੀ ਬਹੁਤ ਆ। ਸੱਚੀ ਗੱਲ ਆ ਭਾਈ, ਨਸ਼ਾ ਤਾਂ ਚਾਹ ਦਾ ਹੀ ਬਹੁਤ ਆ। ਹੁਣ ਅੱਜ ਸਵੇਰ ਦੀ ਇੰਨੀ ਕੁ ਪੀਤੀ ਹੋਈ ਆ, ਹੁਣ ਸਵੇਰ ਨੂੰ ਵੀ ਕੋਈ ਹੀਲਾ ਕਰਨਾ ਬਈ ਪਤਾ ਲੋਕ ਕਿਵੇਂ ਮੁੱਲ ਦਾ ਦੁੱਧ ਪੀ ਲੈਂਦੇ ਨੇ, ਅਸੀਂ ਕਿਉਂ ਨਹੀਂ ਪੀ ਸਕਦੇ?
ਉਹ ਕਰ ਨਹੀਂ ਪਰੇ।
ਯਾ ਬਾਬਾ
ਸਾਨੂੰ ਕਾਰਨ ਦੱਸੋ।
ਕੌਣ ਕੀ ਪਤਾ।
ਵਧੀਆ ਜੀ ਬਣਵਾਈ ਪੈਂਟ। ਕੀ ਗੱਲ, ਕੱਪੜਾ ਤਾਂ ਟੌਪ ਦਾ ਕਹਿ ਕੇ ਲਿਆਂਦਾ ਸੀਗਾ।
ਟੌਪ ਦਾ ਕੱਪੜਾ।
ਚੱਲ ਮੈਂ ਤਾਂ ਕੱਪੜੇ ਕੁੱਪੜੇ ਚੱਕਣੇ ਨੇ, ਸਾਰੇ ਲਾਉਣੇ ਨੇ ਆਹ ਕੱਪੜੇ।
ਉਹ ਕੁੱਤਾ ਦਾ ਖਾ ਦੇ, ਕੁੱਤਾ ਗੋ ਕੇ ਲਿਆਉ ਅੰਨਿਆ ਕੁੱਤਾ। ਕੁੱਤਾ
ਕੁੱਤਾ ਖੋਲ ਕੇ ਲਾਈ ਸੀ।
ਲੈ ਫਟ,
ਧਿਆਨ ਨਾਲ ਜਾਈ, ਹੌਲੀ ਹੌਲੀ।
ਲੈ ਫਟ ਲੈ ਲਈ।
ਚਲੋ ਦੇ ਦੇ ਗੇੜਾ, ਦੇ ਦੇ ਗੇੜਾ, ਦੇ ਦੇ ਗੇੜਾ ਸ਼ੌਂਕ ਦਾ। ਚੱਲ ਖੜ ਗਈ, ਕੀ ਗੱਲ ਗੁੱਸੇ ਵਾਲੀ ਆ ਮਿੱਠੀ? ਅੱਜ ਤੈਨੂੰ ਕੀ ਹੋ ਗਿਆ? ਨਹਾ ਕੇ ਖੁਸ਼ ਕਾਹਤੇ ਨਹੀਂ ਗੀ? ਕੀ ਹੋ ਗਿਆ ਤੈਨੂੰ? ਕੀ ਹੈ ਇੱਧਰ ਬਿੱਲੀ ਬੁੱਲੀ ਤੈਨੂੰ ਤੂੜੀ ਵਾਲੇ? ਹਾਂ ਕੀ ਹੋ ਗਿਆ ਤੈਨੂੰ? ਗੁੱਸਾ ਕਰੀ ਜਾਨੀ ਆ ਹੈ? ਦਾਣਾ ਰੱਖ ਕੇ ਚਲੇ ਗਏ ਵੀ ਪਾਇਆ ਨਹੀਂਗਾ। ਦੇਖ ਲਓ ਦਾਣਾ ਅੰਦਰੋਂ ਲੈ ਕੇ ਆਉਣ ਦਾ ਸਕੀਮਾਂ ਦੇ ਲਓ, ਲਫਾਫੇ 'ਚ ਪਾ ਲਿਆ ਹੁਣ ਮਿਣ ਮਿਣ ਕੇ।
ਸਕੀਮੀ ਕਹਿੰਦੇ ਇਹ ਤਾਂ ਕੰਮ ਔਖਾ ਹੀ ਹੋ ਗਿਆ, ਸੱਚੀਓ ਬਾਹਲਾ ਔਖਾ। ਮੈਨੂੰ ਤਾਂ ਲੱਗਿਆ ਸੀ ਇੱਕ ਦੋ ਕੁ ਦਿਨ, ਪਤਾ ਨਹੀਂ ਹਾਲੇ ਗਾਂ ਵੀ ਕਿੰਨੇ ਕੁ ਦਿਨ ਲੈ ਲੂਗੀ।
ਗਾਂ ਵੀ ਹੁਣ ਆਪਣਾ ਇੰਨਾ ਤੇ ਹੁੰਦਾ।
ਗਾਵਾਂ ਸਾਡੀਆਂ ਗਾਵਾਂ ਹੈਗੀਆਂ ਵੀ ਇਦਾਂ ਦੀਆਂ ਤੇ ਦਸ ਤੋਂ ਪੰਦਰਾਂ ਦਿਨ ਵੀ ਲੈ ਜਾਂਦੀਆਂ। ਇੱਕ ਵਾਰ ਇੱਕ ਵਾਰੀ ਗਾਂ ਬਾਈ ਦਿਨ ਲੈ ਗਈ ਸੀਗੀ, ਬਾਈ ਬਾਈ ਦਿਨ ਲੈ ਗਈ। ਮੈਂ ਆਹ ਵਾਲਾ ਸੂਟ ਬਣਵਾ ਲਿਆ, ਕੱਲ੍ਹ ਨੂੰ ਪਾਵਾਂਗੇ ਇਹਨੂੰ। ਬਣਿਆ ਤਾਂ ਵਧੀਆ ਲੱਗਦਾ, ਪਾਇਆ ਪਤਾ ਨਹੀਂ ਕਿਵੇਂ ਲੱਗੂ। ਹਾਂਜੀ, ਕੀ ਹੱਕਾ ਮਾਰੀ ਜਾਂਦੇ ਹੋ?
ਦੇਖ ਜਾ।
ਆਹ ਕੀ ਲੈ ਕੇ ਆਏ ਹੋ?
ਜਹਾਜ਼ ਦੀ ਸਿੱਟੇ ਆਪਣੀ।
ਜੁਝਾਰ ਨੇ ਵੀ ਬੀਜਿਆ ਸੀ।
ਉਹੀ ਸਿਰ ਤੇ ਦੇ ਤੇ ਹਾਂ ਕੀ
ਉੱਤੇ ਚੱਕਿਆ। ਦੇਖੋ ਜੀ ਕੁਦਰਤ ਦਾ ਕਰਿਸ਼ਮਾ,
ਕਿੰਨੀ ਜ਼ਬਰਦਸਤ ਆ
ਕਿੱਡੀ ਵੱਡੀ ਆ ਨਾ।
ਨਾ। ਜਹਾਜ਼ ਨੇ ਉਹੀ ਵੀ ਉੱਥੇ ਖੰਡਾਤੇ ਸੀ।
ਉਈਓ ਖਿਲਾਰ ਤੇ ਵੀ ਹੈ ਖਾ।
ਹੂੰ। ਮੈਂ ਬੀਜ ਤੇ ਵੀ
ਜੁਝਾਰ ਕਹਿੰਦਾ ਮੈਂ ਵੀ ਮੈਂ ਵੀ ਬੀਜ ਕੇ ਆਇਆ।
ਆ ਮੋਟੀ ਭਰਿਆ।
ਦੇਖੋ ਸਫਲ ਕਿਸਾਨ ਦੀ ਸਫਲ ਪੂਰੀ। ਉੱਤੇ ਚੱਕੋ, ਖੜ ਜਾ ਇੱਕ ਮਿੰਟ, ਖੜ ਜਾ। ਆਹ ਤੁਹਾਡੇ ਜਿੱਡੀ ਆ, ਉਹ ਤੁਹਾਡੇ ਜਿੱਡੀ ਆ। ਦੇਖੋ ਸਫ਼ਲ ਕਿਸਾਨ। ਕੌਣ ਖਾਊ ਇਹਨੂੰ ਹੁਣ?
ਅਨਮੋਲ।
ਆਹੋ ਆਹ ਖਾਊਗੀ। ਸੁੱਤੀਆਂ ਪਈਆਂ ਧੁੱਪ 'ਚ ਵਧੀਆ।
ਖਾਂਦੀ ਹੈ।
ਤੁਸੀਂ ਚੂਰੀ ਰੋਟੀ?
ਉਹ ਦੁਨੀਆਂ ਆਈਆਂ ਤੇ ਜਿਹੜੀਆਂ ਕਾਲੀਆਂ ਕਾਲੀਆਂ,
ਹੂੰ।
ਉਹਨਾਂ ਨੂੰ ਚੋਰੀ ਦੀ।